ਨਸ਼ਿਆਂ ਵਿਰੁੱਧ ਨਹੀਂ, ਯੁੱਧ ਲੋਕਾਂ ਵਿਰੁੱਧ, ਯੁੱਧ ਗਰੀਬਾਂ ਵਿਰੁੱਧ, ਯੁੱਧ ਵਿਦਿਆਰਥੀਆਂ ਵਿਰੁੱਧ। ਤੁਹਾਡੀ ਇਹ ਸਟ੍ਰੈਟਜੀ ਹੈ, ਕਰੇ ਲੋਕ ਕਦੇ ਵੀ ਨਹੀਂ ਭੁੱਲਣਗੇ।
ਏਡੀਸੀ ਨਾਲ ਤੁਹਾਡੀ ਮੀਟਿੰਗ ਹੋਈ ਹੈ, ਤੁਹਾਨੂੰ ਬੁਲਾਇਆ ਵੀ ਗਿਆ ਸੀ ਏਡੀਸੀ ਨੇ, ਤੁਸੀਂ ਇਹ ਗੱਲ ਵੀ ਕਹੀ ਹੈ ਤੁਸੀਂ ਮੇਰੇ ਨਾਲ ਜਾ ਕੇ ਖੜੋ। ਫਿਰ
ਮੈਂ ਕਿਹਾ ਵੀ ਪੰਜਾਬ ਦਾ ਇੰਨਾ ਕੁ ਮਾੜਾ ਹਾਲਾਤ ਹੈ ਵੀ ਇੱਥੋਂ ਕੋਈ ਕੁੜੀ, ਜਿਵੇਂ ਕਹਿ ਦਈਏ ਆਪਾਂ ਦੁਪਹਿਰ ਦਾ ਸਮਾਂ ਹੀ ਵੇਖ ਲੈਂਦੇ ਹਾਂ, ਲੁੱਟ ਲੁੱਟ ਮਾਰ ਇੰਨੀ ਹੁੰਦੀ ਹੈ, ਨਾਭੇ ਚੱਲਦੇ ਕਾਲਜ 'ਚ ਰੇਪ ਕੇਸ ਦੀਆਂ ਆਪਾਂ ਨੂੰ ਖਬਰਾਂ ਮਿਲਦੀਆਂ ਨੇ। ਤਾਂ ਆਪਾਂ ਜਿਹੜੀ ਮੈਂ ਇਹ ਐਗਜ਼ਾਮਪਲ ਦਿੱਤੀ ਸੀ ਵੀ ਮੈਡਮ ਸਵੇਰੇ ਅਰਲੀ ਮਾਰਨਿੰਗ ਚਾਰ ਵਜੇ ਪਹਿਲੀ ਬੱਸ ਚੰਡੀਗੜ੍ਹ ਨੂੰ ਚੱਲਦੀ ਹੈ ਤੇ ਜੇ ਬੱਸ ਸਟੈਂਡ ਉੱਥੇ ਚਲਾ ਗਿਆ ਆਪਾਂ ਨੂੰ ਘਰੋਂ ਤਿੰਨ ਵਜੇ ਨਿਕਲਣਾ ਪਊਗਾ। ਤੁਸੀਂ ਵਿਦਆਊਟ ਸਿਕਿਉਰਿਟੀ ਮੇਰੇ ਨਾਲ ਉੱਥੇ ਖੜੋ, ਜੇ ਆਪਾਂ ਇਕੱਲੇ ਉੱਥੋਂ ਵਾਪਸ ਸਹੀ ਸਲਾਮਤ ਆ ਗਏ ਤਾਂ ਮੈਂ ਤੁਹਾਡੇ ਨਾਲ ਆ। ਤਾਂ ਮੈਡਮ ਕੋਲ ਇਸ ਗੱਲ ਦਾ ਆਨਸਰ ਨਹੀਂ ਸੀ ਕਿਉਂਕਿ ਵਿਦਆਊਟ ਸਿਕਿਉਰਿਟੀ ਉੱਥੇ ਖੜਨਾ ਇੰਪੋਸੀਬਲ ਹੈ, ਉੱਥੋਂ ਕੁੜੀ ਬਚ ਕੇ ਨਹੀਂ ਆ ਸਕਦੀ।
ਤਾਂ ਪਿਛਲੇ ਨੱਬੇ ਦਿਨਾਂ ਤੋਂ ਬੱਸ ਸਟੈਂਡ ਬਾਹਰ ਲਿਜਾਣ ਨੂੰ ਜਿਹੜਾ ਧਰਨਾ ਦਿੱਤਾ ਹੋਇਆ ਬਠਿੰਡਾ ਦੇ ਮਿੰਨੀ ਸੈਕਟਰੀਏਟ ਤੇ ਨਾਲ ਪਾਰਕ ਦੇ ਵਿੱਚ ਨੱਬੇ ਦਿਨ ਹੋ ਗਏ ਬੈਠੇ ਆ, ਬੱਸ ਸਟੈਂਡ ਬਾਹਰ ਨਹੀਂ ਜਾਣਾ ਚਾਹੀਦਾ। ਤੇ ਸਾਡੇ ਨਾਲ ਪਾਇਲ ਅਰੋੜਾ ਜਿਹੜੇ ਸਟੂਡੈਂਟ ਆ ਇੱਥੇ, ਉਹ ਵੀ ਇਸ ਦੇ ਭਾਗੀਦਾਰੀ ਹੈ। ਇਸ ਬੱਸ ਸਟੈਂਡ ਨੂੰ ਨਾ ਲੈ ਕੇ ਜਾਇਆ ਜਾਵੇ ਕਿਉਂਕਿ ਲੱਖਾਂ ਲੋਕਾਂ ਦੇ ਰੁਜ਼ਗਾਰ ਆ ਜਿਹੜੇ ਉਹ ਬੰਦ ਹੋ ਜਾਣਗੇ। ਪਾਇਲ ਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਫਿਰ ਇਸ ਧਰਨੇ, ਕਿੰਨੇ ਦਿਨ ਹੋ ਗਏ ਤੁਹਾਨੂੰ?
ਇਹ ਧਰਨੇ ਨੂੰ ਜੀ ਨੱਬੇ ਦਿਨ ਹੋ ਗਏ। ਸੋ ਨੱਬੇ ਦਿਨਾਂ ਤੋਂ ਜੋ ਵੀ ਇਹਨਾਂ ਦੀ ਐਕਟੀਵਿਟੀ ਸੀ, ਅੱਜ ਤੋਂ ਕੁਝ ਦਿਨ ਪਹਿਲੇ ਲੁਧਿਆਣੇ ਜਾਣ ਦਾ, ਜੋ ਲੁਧਿਆਣੇ ਸੰਜੀਵ ਅਰੋੜਾ ਜੀ ਦੀ ਇਲੈਕਸ਼ਨ ਸੀ, ਉੱਥੇ ਇਹਨਾਂ ਨੇ ਜਾ ਕੇ ਧਰਨਾ ਪ੍ਰਦਰਸ਼ਨ ਕਰਨਾ ਸੀ ਕਿਉਂਕਿ ਮਾਨ ਸਰਕਾਰ ਨੂੰ ਅਪਰੋਚ ਕਰਨ ਦਾ ਉਸ ਤੋਂ ਵਧੀਆ ਕੋਈ ਉਪਰਾਲਾ ਨਹੀਂ ਹੋ ਸਕਦਾ ਸੀ। ਸੋ ਇਹਨਾਂ ਨੂੰ ਉੱਥੋਂ ਜਾਣ ਤੋਂ ਰੋਕਿਆ ਗਿਆ, ਇਹਨਾਂ ਨੂੰ ਅਰੈਸਟ ਕਰਿਆ ਗਿਆ। ਮੈਂ ਇਹ ਗੱਲ ਸਰਕਾਰ ਨੂੰ ਸਮਝਾਉਣਾ ਚਾਹੁੰਦੀ ਹਾਂ ਵੀ ਸੈਕਸ਼ਨ ਉੱਨੀ ਦਾ ਸੀ ਇਹ ਗੱਲ ਕਹਿੰਦਾ ਵੀ ਅਸੀਂ ਕਿੱਥੇ ਵੀ ਧਰਨਾ ਪ੍ਰਦਰਸ਼ਨ ਕਰ ਸਕਦੇ ਹਾਂ। ਸੋ ਤੁਸੀਂ ਜਿਹੜੀਆਂ ਸੌਹਾਂ ਚੁੱਕ ਕੇ ਆਪਣੀ ਕੁਰਸੀਆਂ ਤੇ ਬੈਠੇ ਹੋ, ਜਰਾ ਉਹਦੀ ਲਾਜ ਰੱਖੋ। ਤੁਸੀਂ ਜਿਵੇਂ ਕਹਿੰਦੇ ਹੋ ਵੀ ਅਸੀਂ ਸੰਵਿਧਾਨ ਨੂੰ ਮੁੱਖ ਰੱਖਦੇ ਹੋਏ ਹਰ ਇੱਕ ਫੈਸਲਾ ਲਵਾਂਗੇ, ਉਵੇਂ ਤੁਸੀਂ ਸੰਵਿਧਾਨ ਨੂੰ ਮੁੱਖ ਰੱਖਦੇ ਹੋਏ ਲੋਕਾਂ ਦੇ ਫੈਸਲਿਆਂ ਵੱਲ ਧਿਆਨ ਦਿਓ ਕਿਉਂਕਿ ਇਹ ਲੋਕਾਂ ਦੀ ਲੋਕਾਂ ਦੁਆਰਾ ਬਣਾਈ ਗਈ ਸਰਕਾਰ ਹੈ। ਸੋ ਇਸ ਦੀਆਂ ਧੱਜੀਆਂ ਨਾ ਉਡਾਓ। ਜੇਕਰ ਲੋਕ ਚਾਹੁੰਦੇ ਨੇ ਵੀ ਬੱਸ ਸਟੈਂਡ ਇੱਥੇ ਰਵੇ ਤਾਂ ਬੱਸ ਸਟੈਂਡ ਨੂੰ ਇੱਥੇ ਰਹਿਣਾ ਚਾਹੀਦਾ। ਪਿਛਲੇ ਦੋ ਦਹਾਕਿਆਂ ਤੋਂ ਇਸ ਬੱਸ ਸਟੈਂਡ ਤੇ ਕਲੀ ਨਹੀਂ ਕਰਵਾਈ ਗਈ, ਇਸ ਬੱਸ ਸਟੈਂਡ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਜ਼ੀਰੋ ਹੈ। ਤਾਂ ਆਪਾਂ ਕਿਵੇਂ ਸਰਕਾਰ ਤੋਂ ਇਹ ਉਮੀਦ ਰੱਖ ਲਾਂਗੇ ਵੀ ਉੱਥੇ ਜਿਹੜਾ ਬੱਸ ਸਟੈਂਡ ਆ ਉਹ ਵੈਲ ਐਂਡ ਗੁੱਡ ਬਣ ਜਾਊਗਾ? ਸੋ ਜੋ ਵੀ ਐਮ ਐਲ ਏ ਸਾਹਿਬ, ਡੀ ਸੀ ਸਾਹਿਬ ਦੀ ਜੋ ਵੀ ਇਹਨਾਂ ਦੀ ਮੀਟਿੰਗਸ ਹੈ, ਹਨਾ, ਪਹਿਲਾਂ ਪੋਲੀਟੀਕਲ ਜੋ ਵੀ ਇਨਵੋਲਵਮੈਂਟ ਸੀ, ਉਹਨਾਂ ਕਰਕੇ ਸਭ ਦਾ ਜੋ ਪੰਜਾਬ ਦਾ ਬੁਰਾ ਕਰਕੇ ਆਪਾਂ ਰੀਸੈਂਟ ਦੇਖ ਸਕਦੇ ਹਾਂ ਗਿਆਰਾਂ ਅਠਵੰਜਾ ਦੀ ਭਰਤੀ ਦੇ, ਹਨਾ, ਜਿਵੇਂ ਹਾਈ ਕੋਰਟ ਦਾ ਇਹ ਆਰਡਰ ਸੀਗਾ ਵੀ ਜਿਹੜੀ ਉਹ ਭਰਤੀ ਹੈ ਪੋਲੀਟੀਕਲ ਰੀਜ਼ਨਸ ਕਰਕੇ ਹੈ, ਜਿਹੜੀ ਉਹ ਅਨਲੀਗਲ ਤੌਰ ਤੇ ਹੋਈ ਗਈ ਹੈ। ਸੋ ਜਿਹੜੀਆਂ ਆਪਣੀਆਂ ਪੰਜਾਬ ਸਰਕਾਰ ਚੋਂ ਅਨਲੀਗਲ ਗੱਲਾਂ ਹੋ ਰਹੀਆਂ ਨੇ, ਹੱਥ ਜੋੜ ਕੇ ਅਪੀਲ ਹੈ ਵੀ ਉਹਨਾਂ ਨੂੰ ਬੰਦ ਕਰੋ। ਇਹ ਜਿਹੜਾ ਕਹਿੰਦੇ ਨਾ ਨਸ਼ਿਆਂ ਵਿਰੁੱਧ ਨਹੀਂ, ਦੇਖੋ ਜਿਹੜਾ ਤੁਹਾਡਾ ਪ੍ਰਦਰਸ਼ਨ ਚੱਲ ਰਿਹਾ, ਯੁੱਧ ਯੁੱਧ ਨਸ਼ਿਆਂ ਵਿਰੁੱਧ ਨਹੀਂ, ਯੁੱਧ ਲੋਕਾਂ ਵਿਰੁੱਧ, ਯੁੱਧ ਗਰੀਬਾਂ ਵਿਰੁੱਧ, ਯੁੱਧ ਵਿਦਿਆਰਥੀਆਂ ਵਿਰੁੱਧ, ਤੁਹਾਡੀ ਇਹ ਸਟ੍ਰੈਟਜੀ ਹੈ, ਇਹ ਸ਼ਰੇਆਮ ਲੋਕਾਂ ਨੂੰ ਦਿਖ ਰਿਹਾ। ਸੋ ਜਿਵੇਂ ਆਪਾਂ ਇਹ ਗੱਲ ਗੱਲ ਕਹਿੰਦੇ ਆ ਵੀ ਪੰਜਾਬ ਸਰਕਾਰ ਦਾ ਧੌਣ ਦਾ ਕਿੱਲਾ ਆ, ਤੁਸੀਂ ਸਾਲ ਖੜ ਜਾਓ ਤੁਹਾਨੂੰ ਦਿਖ ਜੂਗਾ। ਲੋ ਇਹ ਮੈਂ ਵਾਈਟ ਵਾਈਟ ਪੇਪਰ ਤੇ ਲਿਖਾ ਲਓ, ਮਾਰਕ ਮਾਈ ਵਰਡਸ, ਜਿਹੜੀ ਅਗਲੀ ਸਰਕਾਰ ਆ ਤੁਹਾਡੀ ਬਿਲਕੁਲ ਨਹੀਂ ਬਣੂਗੀ। ਜੋ ਤੁਸੀਂ ਲੋਕਾਂ ਨਾਲ ਕਰਿਆ ਲੋਕ ਕਦੇ ਵੀ ਨਹੀਂ ਭੁੱਲਣਗੇ।
ਏਡੀਸੀ ਨਾਲ ਤੁਹਾਡੀ ਮੀਟਿੰਗ ਹੋਈ ਹੈ, ਤੁਹਾਨੂੰ ਬੁਲਾਇਆ ਵੀ ਗਿਆ ਸੀ ਏਡੀਸੀ ਨੇ, ਤੁਸੀਂ ਇਹ ਗੱਲ ਵੀ ਕਹੀ ਹੈ ਤੁਸੀਂ ਮੇਰੇ ਨਾਲ ਜਾ ਕੇ ਖੜੋ। ਫਿਰ
ਮੈਂ ਕਿਹਾ ਵੀ ਪੰਜਾਬ ਦਾ ਇੰਨਾ ਕੁ ਮਾੜਾ ਹਾਲਾਤ ਹੈ ਵੀ ਇੱਥੋਂ ਕੋਈ ਕੁੜੀ, ਜਿਵੇਂ ਕਹਿ ਦਈਏ ਆਪਾਂ ਦੁਪਹਿਰ ਦਾ ਸਮਾਂ ਹੀ ਵੇਖ ਲੈਂਦੇ ਹਾਂ, ਲੁੱਟ ਲੁੱਟ ਮਾਰ ਇੰਨੀ ਹੁੰਦੀ ਹੈ, ਨਾਭੇ ਚੱਲਦੇ ਕਾਲਜ 'ਚ ਰੇਪ ਕੇਸ ਦੀਆਂ ਆਪਾਂ ਨੂੰ ਖਬਰਾਂ ਮਿਲਦੀਆਂ ਨੇ। ਤਾਂ ਆਪਾਂ ਜਿਹੜੀ ਮੈਂ ਇਹ ਐਗਜ਼ਾਮਪਲ ਦਿੱਤੀ ਸੀ ਵੀ ਮੈਡਮ ਸਵੇਰੇ ਅਰਲੀ ਮਾਰਨਿੰਗ ਚਾਰ ਵਜੇ ਪਹਿਲੀ ਬੱਸ ਚੰਡੀਗੜ੍ਹ ਨੂੰ ਚੱਲਦੀ ਹੈ ਤੇ ਜੇ ਬੱਸ ਸਟੈਂਡ ਉੱਥੇ ਚਲਾ ਗਿਆ, ਆਪਾਂ ਨੂੰ ਘਰੋਂ ਤਿੰਨ ਵਜੇ ਨਿਕਲਣਾ ਪਊਗਾ। ਤੁਸੀਂ ਵਿਦਆਊਟ ਸਿਕਿਉਰਿਟੀ ਮੇਰੇ ਨਾਲ ਉੱਥੇ ਖੜੋ, ਜੇ ਆਪਾਂ ਇਕੱਲੇ ਉੱਥੋਂ ਵਾਪਸ ਸਹੀ ਸਲਾਮਤ ਆ ਗਏ ਤਾਂ ਮੈਂ ਤੁਹਾਡੇ ਨਾਲ ਆ। ਤਾਂ ਮੈਡਮ ਕੋਲ ਇਸ ਗੱਲ ਦਾ ਆਨਸਰ ਨਹੀਂ ਸੀ, ਕਿਉਂਕਿ ਵਿਦਆਊਟ ਸਿਕਿਉਰਿਟੀ ਉੱਥੇ ਖੜਨਾ ਇੰਪੋਸੀਬਲ ਹੈ, ਉੱਥੋਂ ਕੁੜੀ ਬਚ ਕੇ ਨਹੀਂ ਆ ਸਕਦੀ।
ਤਾਂ ਬਿਲਕੁਲ ਪਾਇਲ ਅ, ਅਰੋੜਾ ਜੀ ਨੇ ਜਿਹੜੇ ਮੁੱਦਾ ਚੱਕਿਆ ਹੋਇਆ, ਬੱਸ ਸਟੈਂਡ ਬਾਹਰ ਨਹੀਂ ਜਾਣਾ ਚਾਹੀਦਾ, ਇਕੱਲਾ ਇਹ ਨਹੀਂ, ਬ- ਜਿਹੜੇ ਸਟੂਡੈਂਟ ਆ ਉਹਨਾਂ ਦਾ ਔਖਾ ਹੋ ਜਾਊਗਾ। ਇਸ ਕਰਕੇ ਜੀ ਅ, ਪ੍ਰਸ਼ਾਸਨ ਨੂੰ ਕਈ ਵਾਰੀ ਪਹਿਲਾਂ ਵੀ ਕਹਿ ਚੁੱਕੇ ਆ ਜੀ ਬੱਸ ਸਟੈਂਡ ਬਾਹਰ ਨਹੀਂ ਜਾਣਾ ਚਾਹੀਦਾ। ਤਾਂ ਜਦੋਂ ਲੋਕਾਂ ਨੂੰ ਮਨਜ਼ੂਰ ਨਹੀਂ ਤਾਂ ਫਿਰ ਬੱਸ ਸਟੈਂਡ ਕਿਸ ਲਈ ਲੈ ਕੇ ਜਾ ਰਹੇ ਹੋ?